ਨਾਮ ਨਾਨਕ, ਰਾਮ ਨਾਨਕ, ਅੱਲਾ ਹਜੂਰ ਨਾਨਕ। ਨਾਮ ਨਾਨਕ, ਰਾਮ ਨਾਨਕ, ਅੱਲਾ ਹਜੂਰ ਨਾਨਕ। ਸਾਢੇ ਪੰਜ ਸੌ ਸਾਲ ਅੰਦਰ ਅਸੀਂ ਕਿੰਨੇ ਹੋ ਗਏ ਤੇਥੋਂ ਦੂਰ ਨਾਨਕ। ਹਰਿਦੁਆਰ ਆ ਮੁੜ ਪੰਡਤਾਂ ਨੂੰ ਨਾਲ ਲੈ ਕੇ, ਲਾ ਜਾ ਖੇਤਾਂ ਨੂੰ ਪਾਣੀ ਜ਼ਰੂਰ ਨਾਨਕ। ਮੱਕੇ ਪਿਆਰ ਤੇ ਸਿਦਕ ਦੇ ਵਿੱਚ ਪੱਕੀ, ਖਾ ਜਾ ਮੋਮਨਾ ਹੱਥੋਂ ਖਜੂਰ ਨਾਨਕ। ਅਸੀਂ ਨਾਮ ਤੋਂ ਸੱਖਣੇ ਜੀ ਰਹੇ ਆ, ਨਾਮ ਦਾਨ ਦੇ ਕਰ ਭਰਪੂਰ ਨਾਨਕ। ਬਲ ਵਰਗੇ ਨਿਮਾਣੇ ਨਿਥਾਵਿਆਂ ਨੂੰ ਦਰਸ਼ਨ ਦੇ ਕਰਤਾ ਨੂਰੋ ਨੂਰ ਨਾਨਕ। ਹਰ ਇੱਕ ਥਾਂ ਨਾਨਕ, ਉਹ ਸਿਰਫ ਨਨਕਾਣਾ ਸਾਹਿਬ ਪੰਜਾ ਸਾਹਿਬ ਨਹੀਂ ਰਹਿੰਦੇ, ਉਹ ਦੁਨੀਆ ਦੇ ਕਣ ਕਣ 'ਚ ਵਸੇ ਹੋਏ ਹੈ। ਹਰ ਇੱਕ ਥਾਂ ਨਾਨਕ, ਆਰ ਪਾਰ ਨਾਨਕ, ਲਿੱਸੇ ਮਾੜੇ ਅਨਾਥਾਂ ਦਾ ਯਾਰ ਨਾਨਕ। ਬਲ ਉਹਨੇ ਆਪਣਾ ਪਰਾਇਆ ਕੋਈ ਵੇਖਿਆ ਨਹੀਂ, ਤਾਰ ਦਿੱਤਾ ਕੁੱਲ ਸੰਸਾਰ ਨਾਨਕ।